ਜਿਹੜੀਆਂ ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ, ਇਹ ਤਸਵੀਰਾਂ ਹੈਗੀਆਂ ਮੁਕੇਰੀਆਂ ਦੀਆਂ, ਦਸੂਹੇ ਤੋਂ ਮੁਕੇਰੀਆਂ ਦੇ ਵਿਚਕਾਰ ਚੱਕ ਅਲਾ ਬਖਸ਼ ਗੁਰਦੁਆਰੇ ਦੇ ਸਾਹਮਣੇ ਹਰਿਆਣਾ ਰੋਡਵੇਜ ਅਤੇ ਇੱਕ ਸਵਿਫਟ ਕਾਰ ਦਾ ਹੋਇਆ ਭਿਆਨਕ ਹਾਦਸਾ। ਉੱਥੇ ਹੀ ਸਵਿਫਟ ਕਾਰ ਦੇ ਪਚਖੰਡੇ ਉੱਡ ਗਏ। ਦੇਖੋ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਸਾਰੀ ਗੱਡੀ ਖਿੱਲਰ ਗਈ। ਉੱਥੇ ਹੀ ਜਿਹੜੀ ਹਰਿਆਣਾ ਰੋਡਵੇਜ ਦੀ ਬੱਸ ਸੀ, ਉਹ ਦਿੱਲੀ ਤੋਂ ਕਟੜੇ ਨੂੰ ਜਾ ਰਹੀ ਸੀ ਅਤੇ ਜਿਹੜੀ ਇਹ ਮਰੂਤੀ ਕਾਰ ਆ, ਇਹ ਵੀ ਦਸੂਹੇ ਤੋਂ ਮੁਕੇਰੀਆਂ ਵੱਲ ਨੂੰ ਆ ਰਹੀ ਸੀ। ਉੱਥੇ ਹੀ ਏਐਸਆਈ ਚਰਨਜੀਤ ਵੱਲੋਂ ਜਾਣਕਾਰੀ ਦਿੱਤੀ ਗਈ ਆ, ਇਹ ਜਿਹੜੇ ਗੱਡੀ ਦੇ ਵਿੱਚ ਵਿਅਕਤੀ ਬੈਠੇ ਹੈਗੇ, ਇਹ ਟੀਚਰ ਸੀਗੇ। ਇੱਕ ਟੀਚਰ ਦਸ਼ਮੇਸ਼ ਸਕੂਲ ਦਾ ਸੀਗਾ, ਇੱਕ ਹੋਰ ਸਕੂਲ ਦਾ ਹੈਗਾ। ਉੱਥੇ ਹੀ ਜਦੋਂ ਇਹ ਗੱਡੀ ਚੱਕ ਅਲਾ ਬਖਸ਼ ਗੁਰਦੁਆਰੇ ਦੇ ਸਾਹਮਣੇ ਪਹੁੰਚੀ, ਉੱਥੇ ਹੀ ਹਰਿਆਣਾ ਰੋਡਵੇਜ ਦੀ ਬੱਸ ਵੱਲੋਂ ਪਿੱਛੋਂ ਹਿੱਟ ਕੀਤੀ ਗਈ ਆ, ਜਿਸ ਦੇ ਨਾਲ ਗੱਡੀ ਦੇ ਸਾਰੇ ਪਚਖੰਡੇ ਉੱਡ ਗਏ ਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਗੱਡੀ ਦਾ ਸਾਰਾ ਕਿਸ ਤਰ੍ਹਾਂ ਸਾਰੀ ਜਿੱਦਾਂ ਡੈਮੇਜ ਹੋਈ ਹੁੰਦੀ ਹੈ, ਉਸ ਤਰ੍ਹਾਂ ਲੱਗ ਰਹੀ ਆ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਮੁਕੇਰੀਆਂ ਦੀਆਂ ਤਸਵੀਰਾਂ ਆ। ਚੱਕ ਅਲਾ ਬਖਸ਼ ਦਸ਼ਮੇਸ਼ ਸਕੂਲ ਦੇ ਸਾਹਮਣੇ ਗੁਰਦੁਆਰਾ ਦੇ ਬਿਲਕੁਲ ਨਜ਼ਦੀਕ ਹੋਇਆ ਹਾਦਸਾ, ਜਿਸ ਵਿੱਚ ਦੋ ਤਿੰਨ ਵਿਅਕਤੀ ਹੋਏ
ਜਿਹੜਾ ਅੱਜ ਦਸ਼ਮੇਸ਼ ਸਕੂਲ ਚੱਕ ਅਲਾ ਜਿਹੜਾ ਹਾਦਸਾ ਹੋਇਆ, ਕੀ ਕਹਿਣਾ?
ਇਹ ਸਰ ਜਿਹੜਾ ਇੰਸੀਡੈਂਟ ਹੋਇਆ, ਕੋਈ ਪੌਣੇ ਕੁ ਚਾਰ ਵਜੇ ਹੋਇਆ ਸਰ। ਹਰਿਆਣਾ ਰੋਡਵੇਜ਼ ਦੀ ਬੱਸ ਆ ਜੋ ਦਿੱਲੀੋਂ ਜੋ ਕਟ ਜੰਮੂ ਕਟਰਾ ਜਾ ਰਹੀ ਸੀ। ਇੱਥੇ ਇੱਕ ਸਵਿਫਟ ਕਾਰ ਆ, ਜੋ ਟੀਚਰ ਲੱਗੇ ਆ ਦਸ਼ਮੇਸ਼ ਪਬਲਿਕ ਸਕੂਲ, ਇਹ ਵੀ ਜਾ ਰਹੇ ਸਨ। ਪਿੱਛੋਂ ਹਰਿਆਣਾ ਰੋਡਵੇਜ਼ ਦੀ ਜਿਹੜੀ ਗੱਡੀ ਬਹੁਤ ਤੇਜ਼ ਰਫ਼ਤਾਰ ਸੀ, ਜਿਹਨੇ ਇਹਨਾਂ ਨੂੰ ਬਹੁਤ ਜ਼ਬਰਦਸਤ ਹਿੱਟ ਕੀਤਾ ਤੇ ਜਿਹੜੇ ਇਹਨਾਂ ਦੋਨੋਂ ਟੀਚਰ ਨੇ ਜਿਹੜੇ, ਇਹ ਬਹੁਤ ਜ਼ਿਆਦਾ ਸੱਟ- ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਤੁਰੰਤ ਮੱਕੜ ਹਸਪੀਟਲ ਦਾਖਲ ਕਰਾਇਆ ਗਿਆ। ਬਾਕੀ ਜੋ ਪੁਲਿਸ ਕਾਰਵਾਈ ਬਣਦੀ ਉਹ ਅਮਲ 'ਚ ਲਿਆਂਦੀ ਜਾਵੇਗੀ।
ਅਤੇ ਪਹਿਚਾਣ ਹੋਈ ਹੈ ਵੀ ਕਿੱਥੋਂ ਦੇ ਬੰਦੇ ਜਾਂ ਕਿਹੜੀ ਬੱਸ ਕਿੱਧਰੋਂ ਕਿੱਧਰ ਜਾ ਰਹੀ ਸੀਗੀ?
ਬੱਸ ਸਰ ਹਰਿਆਣਾ ਰੋਡਵੇਜ਼ ਦਿੱਲੀ ਤੋਂ ਕਟਰਾ ਜਾ ਰਹੀ ਸੀ।
ਅੱਛਾ ਜੀ।
ਤੇ ਇਹ ਜਿਹੜੇ ਦੋਨੋਂ ਟੀਚਰ ਆ, ਦਸ਼ਮੇਸ਼ ਪਬਲਿਕ ਸਕੂਲ ਲੱਗੇ ਆ ਸੁਣੇ ਜਿੱਥੋਂ ਤੱਕ ਪਤਾ ਲੱਗਾ। ਬਾਕੀ ਫੱਟੜ ਨੇ ਮੱਕੜ ਹਸਪੀਟਲ ਆ, ਬਾਕੀ ਉਹਨਾਂ ਦਾ ਜਾ ਕੇ ਪਤਾ ਕਰਾਂਗੇ ਵੀ ਕਿੱਥੋਂ ਦੇ ਨੇ, ਐਡਰੈਸ ਨਹੀਂ ਅਜੇ ਪੂਰਾ ਕਲੀਅਰ ਹੁੰਦਾ ਤਾਂ।
ਓਕੇ ਜੀ।